ਆਪਾਂ ਜਾ ਰਹੇ ਹਾਂ ਜੀ ਪਾਉਂਟਾ ਸਾਹਿਬ ਨੂੰ। ਸਵੇਰੇ ਤੜਕੇ ਨਿਕਲੇ ਸੀ, ਉਦੋਂ ਹਨੇਰਾ ਸੀ ਹਲੇ, ਦਿਖਦਾ ਭਾਲਦਾ ਕੁਛ ਨਹੀਂ ਸੀ, ਕੈਮਰੇ 'ਚ ਆਉਂਦਾ ਕੁਛ ਨਹੀਂ ਸੀ। ਹੁਣ ਆਪਾਂ ਬੜਾ ਦਿਨ ਦਾ ਚੜ੍ਹਾਅ ਹੋਇਆ, ਹੁਣ ਜਾਈ ਜਾਂਦੇ ਆ ਪਾਉਂਟਾ ਸਾਹਿਬ ਨੂੰ, ਚੱਲਦੇ ਆ ਦਰਸ਼ਨ ਮੇਲੇ ਕਰਕੇ ਆਉਣਾ। ਬਹੁਤ ਦਿਨ ਹੋ ਗਏ ਟੂਰ ਲਾਏ ਨੂੰ, ਤਕਰੀਬਨ ਦੋ ਮਹੀਨੇ ਤੋਂ ਉੱਪਰ ਹੋ ਗਿਆ। ਅੱਜ ਚੱਲਦੇ ਆ ਪਾਉਂਟਾ ਸਾਹਿਬ। ਇਸ ਤਰ੍ਹਾਂ ਦਾ ਮਾਹੌਲ ਆ। ਇਹ ਆ ਭਾਖੜਾ ਨਹਿਰ ਤੇ ਇੱਧਰ ਹੈ ਦੂਜੇ ਪਾਸੇ ਦਿਖਾਉਂਦੇ ਆ ਤੁਹਾਨੂੰ। ਇੱਧਰ ਆ ਨਾਲ ਐਸ ਵਾਈ ਐਲ ਚੱਲੀ ਜਾਂਦੀ। ਇਹ ਝਾੜੀਆਂ ਦੇ ਪਰਲੇ ਪਾਸੇ ਐਸ ਵਾਈ ਐਲ, ਸਤਲੁਜ ਯਮੁਨਾ ਲਿੰਕ ਨਹਿਰ। ਤੇ ਹੁਣ ਤੁਹਾਨੂੰ ਦਵਾਉਣੇ ਆ, ਦਿਖਾਉਣੇ ਆ ਬੈਕ ਕੈਮਰੇ ਨਾਲ ਸਵੇਰੇ ਸਵੇਰੇ ਦਾ ਮਾਹੌਲ। ਮੈਨੂੰ ਪਰਸਨਲੀ ਬਹੁਤ ਪਸੰਦ ਆ ਮਾਰਨਿੰਗ ਰਾਈਡ। ਨੇਰੇ ਨੇਰੇ ਤੜਕੇ ਤੜਕੇ ਸਾਈਕਲ ਤੇ ਰਾਈਡ ਲਾਉਣੀ ਮੈਨੂੰ ਬਹੁਤ ਚੰਗੀ ਲੱਗਦੀ ਆ। ਸਵੇਰੇ ਸਵੇਰੇ ਦਾ ਮਾਹੌਲ ਹੈ ਜੀ ਇਹ। ਤੜਕੇ ਤੜਕੇ ਧੁੰਦ ਵੀ ਆ ਤੇ ਠੰਡ ਵੀ ਆ। ਭਾਖੜਾ ਨਹਿਰ ਆ ਇੱਧਰ। ਤੇ ਸਵੇਰੇ ਸਵੇਰੇ ਮਾਰਨਿੰਗ ਟਾਈਮ ਦੇ ਵਿੱਚ, ਖਾਸ ਕਰਕੇ ਦਿਨ ਚੜ੍ਹਨ ਤੋਂ ਤੇ ਪਬਲਿਕ ਦੇ ਉੱਠਣ ਤੋਂ ਪਹਿਲਾਂ ਪਹਿਲਾਂ, ਲਗਭਗ ਉੱਠਣ ਤੋਂ ਪਹਿਲਾਂ, ਮਤਲਬ ਐ ਨਹੀਂ ਵੀ ਰਾਤ ਹੀ, ਵੀ ਮਾਰਨਿੰਗ ਸਾਜਰੇ ਜਰਾ ਸਾਈਕਲ ਚਲਾਉਣ ਦਾ ਆਨੰਦ ਬਹੁਤ ਆ। ਮੈਨੂੰ ਪਰਸਨਲੀ ਬਹੁਤ ਪਸੰਦ ਆ ਤੜਕੇ ਤੜਕੇ ਮਾਰਨਿੰਗ ਰਾਈਡ। ਤੇ ਇਹ ਆਪਣਾ ਸਾਈਕਲ। ਇਹ ਹੈ ਜੀ ਸਵੇਰ ਸਵੇਰ ਦਾ ਮਾਹੌਲ, ਮਾਰਨਿੰਗ, ਪਿੰਡ ਸਰਾਲਾ। ਮਾਰਨਿੰਗ ਤੜਕੇ ਤੜਕੇ ਦਾ ਸਾਈਕਲ ਦਾ ਆਨੰਦ ਹੀ ਵੱਖਰਾ ਬਾਈ। ਇਹ ਹੈ ਜੀ ਸਰਾਲਾ ਪਿੰਡ, ਸਰਾਲਾ ਹੈੱਡ। ਮਾਰਨਿੰਗ ਤੜਕੇ ਤੜਕੇ ਦਾ ਸਾਈਕਲ ਦਾ ਆਨੰਦ ਹੀ ਹੋਰ ਆ। ਆਹਾ।
ਲਿਆ, ਓ ਬੱਲੇ ਬੱਲੇ, ਵਾਹ ਵਾਹ।
ਦਹੀਂ ਮੰਗਾਵਾਂ?
ਨਾ, ਦਹੀਂ
ਖਾਣਾ ਦਹੀਂ ਨਾਲ?
ਦਹੀਂ ਨਾ, ਇਤਨੀ ਚਾਹ ਨਾਲ ਖਾਵਾਂਗੇ ਯਾਰ, ਚਾਹ ਨਾਲ।
ਲਓ ਜੀ, ਆਪਾਂ ਚਾਹ ਪਾਣੀ ਪੀ ਕੇ ਫਿਰ ਚੱਲਦੇ।
ਉਹ ਆਪਾਂ ਪਹੁੰਚ ਗਏ ਥਾਣਾ ਛੱਪਰ, ਮਿਲ ਗਿਆ ਬਾਈ ਦੂਜਾ ਵੀ। ਤੇ ਥਾਣਾ ਛੱਪਰ ਤੋਂ ਹੁਣ ਜਗਾਧਰੀ, ਜਗਾਧਰੀ ਬਾਈਪਾਸ, ਬਾਈਪਾਸ ਤੋਂ ਸਿੱਧੇ ਪਾਉਂਟਾ ਸਾਹਿਬ। ਇਹ ਆਪਣਾ ਸਾਈਕਲ, ਚੱਲਦੇ ਹਾਂ ਆਪਾਂ ਅੱਗੇ ਨੂੰ। ਸਫ਼ਰ ਤੜਕੇ ਤੁਰੇ ਸੀ, ਤਕਰੀਬਨ ਸਾਢੇ ਛੇ ਪੌਣੇ ਸੱਤ ਵਜੇ ਚੱਲੇ ਸੀ ਆਪਾਂ। ਸਫ਼ਰ ਦਾ ਆਨੰਦ ਬੜਾ ਆਇਆ ਸਵੇਰੇ ਸਵੇਰੇ। ਮਾਰਨਿੰਗ 'ਚ ਸਾਈਕਲ ਚਲਾਉਣ ਦਾ ਤਾਂ ਆਨੰਦ ਹੀ ਵੱਖਰਾ। ਇਹ ਚੱਲ ਰਿਹਾ ਜੀ ਲੰਗਰ,
ਅਤੇ ਮਾਤਾ ਜੀ
ਟੋਲ ਟੈਕਸ।
ਇਹਨਾਂ ਨੂੰ ਇਉਂ ਕਰੋ, ਇਹਨਾਂ ਨੂੰ ਠੰਡੇ ਬੁਰਜ ਵਿੱਚ ਲੈ ਜਾਓ, ਉੱਥੇ ਬੰਦ ਕਰ ਦਿਓ।
ਹਾਂ,
ਤੇ ਗੁਰੂ ਪਿਆਰਿਓ, ਉਸ ਵੇਲੇ ਵੱਡੀਆਂ ਵੱਡੀਆਂ ਕੰਧਾਂ ਕੱਢੀਆਂ ਜਾਂਦੀਆਂ ਸਨ। ਉਸ ਠੰਡੇ ਬੁਰਜ ਵਿੱਚ ਗਰਮੀ ਦੇ ਮਹੀਨੇ ਵਿੱਚ ਵੀ ਠੰਡ ਲੱਗਦੀ ਸੀ।
ਟੋਲ ਪਲਾਜ਼ਾ। ਇਹ ਚੱਲੀ ਆਪਣੀ ਗੱਡੀ ਟੋਲ ਪਲਾਜ਼ਾ। ਹਾਂਜੀ, ਆਪਾਂ ਜਾਈ ਜਾਂਦੇ ਆ ਪਾਉਂਟਾ ਸਾਹਿਬ ਨੂੰ। ਜਗਾਧਰੀ ਲੰਘ ਗਿਆ, ਜਗਾਧਰੀ ਲੰਘ ਕੇ ਤੇ ਪਿੰਡ ਆ ਗਿਆ ਛਛਰੌਲੀ। ਇੱਥੋਂ ਜਮਨਾ ਆਪਣਾ ਪਾਉਂਟਾ ਸਾਹਿਬ ਰਹਿ ਗਿਆ ਤਕਰੀਬਨ ਚਾਲੀ ਪੰਤਾਲੀ ਕਿਲੋਮੀਟਰ। ਤੇ ਇੱਥੋਂ ਤੱਕ ਤਾਂ ਦਰਖਤਾਂ ਦੀ ਠੀਕ ਹੈ, ਪਿੱਛੇ ਜਗਾਧਰੀ ਤੱਕ ਤਾਂ ਨਹੀਂ ਸੀ ਦਰਖਤ ਕੋਈ ਵੀ ਸੜਕ ਤੇ, ਅੱਗੇ ਹੈਗੇ ਆ। ਕਹਿਣ ਨੂੰ ਠੰਡ ਆ, ਪਰ ਸਾਈਕਲ ਦੇ ਅੱਗੇ ਕੋਈ ਠੰਡ ਨਹੀਂ। ਪਸੀਨੇ ਪਸੀਨੇ ਹੋਇਆ ਪਿਆ ਕੰਮ, ਦਸੰਬਰ ਮਹੀਨਾ, ਪਰ ਠੰਡ ਸਾਈਕਲ ਵਾਲੇ ਵਾਸਤੇ ਕੋਈ ਠੰਡ ਨਹੀਂ। ਕਿਉਂ ਜੀ, ਲੱਗਦੀ ਹੈ ਕੋਈ ਠੰਡ ਠੁੰਡ ਕਿ ਨਹੀਂ ਮਾੜੀ ਮੋਟੀ?
ਨਾ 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 ਨਾ, ਠੰਡ ਠੁੰਡ ਵਾਲਾ ਕੋਈ ਕੰਮ ਨਹੀਂ ਹੈਗਾ, ਬਲਕਿ ਪਸੀਨੇ ਨਿਕਲਦੇ ਪਏ ਨੇ ਤੇ ਪਾਣੀ ਦੀਆਂ ਤਿੰਨ ਚਾਰ ਬੋਤਲਾਂ ਪੀ ਚੁੱਕੇ ਆ, ਹੁਣ ਵੀ ਪਾਣੀ ਪੀ ਰਹੇ ਆ।
ਹਾਂ, ਪਸੀਨੇ ਪਸੀਨੇ ਹੋਇਆ ਪਿਆ ਕੰਮ। ਔਰ ਔਰ ਸਾਈਕਲ ਵਾਲੇ ਵਾਸਤੇ ਕੋਈ ਠੰਡ ਨਹੀਂ। ਹੁਣ ਮਿਲਦੇ ਹਾਂ ਆਪਾਂ ਅੱਗੇ, ਤੁਰੀਏ ਹੌਲੀ ਹੌਲੀ। ਇੱਕ ਵੱਜ ਗਿਆ, ਪਈ ਆ ਵਾਟ ਜੇ, ਚੜ੍ਹਾਈ ਵੀ ਆਉਣੀ ਆ ਵਿੱਚ। ਆਪਾਂ ਪਾਉਂਟਾ ਸਾਹਿਬ ਨੂੰ ਜਾਈ ਜਾਂਦੇ, ਰਾਹ 'ਚ ਖਿਜਰਾਬਾਦ ਤੋਂ ਤਕਰੀਬਨ ਨਾਲ ਹੀ ਆ, ਖਿਜਰਾਬਾਦ ਤੋਂ ਅੱਗੇ ਦੋ ਤਿੰਨ ਕਿਲੋਮੀਟਰ ਗੁਰਦੁਆਰਾ ਸਾਹਿਬ ਹੈ ਪਿੱਛੇ। ਤੇ ਇੱਥੇ ਆਪਣਾ ਖਾਣ ਪੀਣ ਪ੍ਰਸ਼ਾਦਾ, ਲੰਗਰ ਪਾਣੀ ਦਾ ਪ੍ਰਸ਼ਾਦਾ ਹੈਗਾ, ਲੰਗਰ, ਤੇ ਸ਼ਾਇਦ ਰੁਕਣ ਦਾ ਵੀ ਬੰਦੋਬਸਤ ਹੈ। ਤੇ ਜੇ ਬੰਦਾ ਕੋਈ ਆਉਂਦਾ ਯਾਤਰੂ, ਇੱਥੇ ਰੁਕ ਸਕਦਾ ਕਿਸੇ ਵੇਲੇ, ਖਾਸ ਕਰਕੇ ਸਾਈਕਲ ਵਾਲੇ ਜਾਂ ਸਾਈਕਲਿਸਟ, ਜਿਸ ਤਰ੍ਹਾਂ ਕੋਈ ਵੀ ਵੈਸੇ ਤਾਂ, ਪਰ ਸਾਈਕਲਿਸਟ ਖਾਸ ਕਰਕੇ ਜਿਸ ਤਰ੍ਹਾਂ ਹੁਣ ਉਹਨਾਂ ਕੋਲ ਮਤਲਬ ਰੁਕਣ ਦੀ ਲੋੜ ਹੁੰਦੀ ਆ ਤਾਂ ਉਹ ਰੁਕ ਸਕਦਾ ਇੱਥੇ। ਪਿੱਛੇ ਲੰਗਰ ਆ, ਤੁਹਾਨੂੰ ਬੈਕ ਕੈਮਰੇ ਨਾਲ ਵੀ ਇੱਕ ਵਾਰੀ ਦਿਖਾਉਂਦੇ ਆ। ਤੇ ਇਹ ਪਿੱਛੇ ਹਾਈਵੇ ਚੱਲੀ ਜਾਂਦਾ ਜਿਹੜਾ ਪਾਉਂਟਾ ਸਾਹਿਬ ਵਾਲਾ, ਇੱਧਰ ਯਮੁਨਾ ਨਗਰ ਤੋਂ ਪਾਉਂਟਾ ਸਾਹਿਬ ਨੂੰ ਜਾਂਦੇ ਹੋਏ।
ਤੇ ਇਹ ਰਸਤਾ, ਇਹ ਹੈ ਗੁਰਦੁਆਰਾ ਸਾਹਿਬ ਦਾ ਵਿਊ ਇੱਕ। ਇਹ ਆਪਣੇ ਖੜੇ ਆ ਸਾਈਕਲ। ਤੇ ਇਹ ਮੇਨ ਰੋਡ ਆ ਸਾਹਮਣੇ, ਪੰਪ ਦੇ ਨਾਲ ਲੱਗਦਾ ਹੀ ਹੈ ਪੰਪ ਆ, ਪੰਪ ਦੇ ਨਾਲ ਲੱਗਦਾ ਹੀ ਗੁਰਦੁਆਰਾ ਸਾਹਿਬ ਆ। ਜੋ ਕੋਈ ਰੁਕਣਾ ਚਾਹੇ ਇੱਥੇ ਰੁਕ ਸਕਦਾ, ਪ੍ਰਸ਼ਾਦਾ ਪਾਣੀ ਛਕ ਸਕਦਾ। ਤੇ ਪਾਉਂਟਾ ਸਾਹਿਬ ਇੱਥੋਂ ਰਹਿ ਗਿਆ ਤਕਰੀਬਨ ਤੀਹ ਕੁ ਕਿਲੋਮੀਟਰ ਦੇ ਲਗਭਗ। ਤੇ ਟਾਈਮ ਹੁਣ ਹੋ ਗਿਆ, ਹਾਂ, ਤਿੰਨ ਵੱਜ ਗਏ ਤੇ ਤੀਹ ਕੁ ਕਿਲੋਮੀਟਰ ਰਹਿ ਗਿਆ ਤਕਰੀਬਨ। ਅੰਦਾਜ਼ਾ ਹੈ ਪਹੁੰਚ ਜਾਈਏ ਛੇ ਕੁ ਵਜੇ ਤੱਕ ਆਰਾਮ ਨਾਲ। ਅੱਗੇ ਚੜ੍ਹਾਈ ਵੀ ਆ, ਟਾਈਮ ਤਾਂ ਬਹੁਤ ਪਿਆ, ਹੁਣ ਅੱਗੇ ਚੱਲਦੇ ਆਂ, ਖਿੱਚੀਏ ਵਾਟ ਅੱਗੇ ਨੂੰ ਵੀ। ਆਪਾਂ ਇੱਧਰੋਂ ਆਏ ਆ ਜਮੁਨਾ ਨਗਰ ਸਾਈਡ ਤੋਂ ਤੇ ਇੱਧਰ ਨੂੰ ਜਾਣਾ ਪਾਉਂਟਾ ਸਾਹਿਬ ਨੂੰ। ਇੱਥੋਂ ਚੜ੍ਹਾਈ ਸ਼ੁਰੂ ਆ। ਇਹ ਰਸਤਾ ਸਾਹਮਣੇ ਜਿਹੜੀ ਇੱਧਰ ਨਿਕਲਦੀ ਆ ਹਥਨੀ ਕੁੰਡ ਡੈਮ ਜਿਹੜਾ, ਉੱਧਰ ਨੂੰ ਜਾਂਦਾ ਰਸਤਾ ਇਹ। ਤੇ ਚੜ੍ਹਾਈ ਇੱਥੋਂ ਤਕਰੀਬਨ ਸ਼ੁਰੂ, ਚੜ੍ਹਾਈ ਤਾਂ ਪਿੱਛੋਂ ਥੋੜੀ ਸ਼ੁਰੂ ਹੋ ਗਈ, ਪਰ ਇੱਥੋਂ ਤਾਂ ਰਾਟ ਪੈਣਾ ਸ਼ੁਰੂ ਹੋ ਗਿਆ। ਲੈ ਵੀ ਮਿੱਤਰਾ, ਹੋ ਜਾ ਤਿਆਰ, ਹੁਣ ਪੈਣਾ ਰਾਟ। ਇੱਥੋਂ ਚੜ੍ਹਾਈ ਸ਼ੁਰੂ ਆ, ਚੜ੍ਹਾਈ ਵੀ ਜਮਾ ਇੱਥੋਂ ਹੁਣ ਹੁਣ ਪਤਾ ਲੱਗੂ ਨਿੱਤਰੂ ਵੜੇਵੇਂ ਖਾਣੀ ਚੜ੍ਹਾਈ ਦੇ ਵਿੱਚ। ਲੈ ਮਿੱਤਰਾ, ਰੈਡੀ ਆ ਫਿਰ ਕੰਮ ਹੁਣ?
ਹਾਂ ਹਾਂ ਹਾਂ, ਜਮਾ ਰੈਡੀ।
ਐ ਰੈਡੀ ਹੋ ਗਈ ਸਰਨਾ।
ਬਿਲਕੁਲ ਆਪਾਂ ਰੈਡੀ ਆ। ਚੜਾਈਆਂ ਦਾ ਦੌਰ ਸਟਾਰਟ ਹੋ ਗਿਆ।
ਹਾਂ
ਹੁਣ ਰਹਿ ਗਿਆ ਬਾਈ ਕੁ ਕਿਲੋਮੀਟਰ।
ਹਾਂ, ਬਾਈ ਕੁ ਕਿਲੋਮੀਟਰ ਵਾਟ ਰਹਿ ਗਈ।
ਹਾਂ, ਜਿੰਦੇ ਚੋਂ ਨਹੀਂ ਜ਼ਿਆਦਾ ਦੇ ਪੰਦਰਾਂ ਕੁ ਕਿਲੋਮੀਟਰ ਦੀ ਤਾਂ ਚੜਾਈ ਹੈਗੀ ਹੈ।
ਤੇ ਅਜੇ ਹਾਂ ਪੰਦਰਾਂ ਕਿਲੋਮੀਟਰ ਦੀ ਤਾਂ ਹਾਈਟ ਹੈਗੀ ਆ ਹਨੇ।
ਹੈਗੀ ਹੈ ਤੇ ਸੱਤ ਕੁ ਕਿਲੋਮੀਟਰ ਅੱਗੇ ਢਲਾਣ ਹੈ।
ਹਾਂ, ਸੱਤ ਕਿਲੋਮੀਟਰ ਦੀ।
ਚਲੋ ਅਜੇ ਟਾਈਮ ਵੀ ਕੋਈ ਖਾਸ ਨਹੀਂ ਹੋਇਆ।
ਹਾਂ, ਟਾਈਮ ਹੈਗਾ ਜੇ ਤਿੰਨ, ਸਵਾ ਤਿੰਨ, ਸਾਢੇ ਤਿੰਨ ਹੋਏ ਆ ਹਲੇ, ਤੇ ਟਾਈਮ ਤਾਂ ਅਜੇ ਹੈਗਾ।
ਹੂੰ
ਕੁਛ ਢਾਲ ਆ, ਕੁਛ ਚੜਾਈ ਆ, ਰਲ ਮਿਲ ਕੇ ਚੱਲਦਾ ਕੰਮ।
ਨਾਲ ਚਾਹ ਚੂਹ ਦਾ ਗੱਫਾ ਮਾਰਾਂਗੇ ਰਾਤ।
ਹਾਂ, ਚਾਹ ਦੀ ਬਹੁਤ ਇੱਛਾ ਹੋਈ ਪਈ ਆ। ਆਪਾਂ ਜਾਈ ਜਾਂਦੇ ਆ ਪਾਉਂਟਾ ਸਾਹਿਬ ਨੂੰ। ਇਹ ਕਲੇਸਰ ਦੇ ਨੇੜੇ ਆ ਪਾਉਂਟਾ ਸਾਹਿਬ, ਰਹਿ ਗਿਆ ਇੱਥੋਂ ਸੋਲਾਂ ਸਤਾਰਾਂ ਕਿਲੋਮੀਟਰ। ਚੜਾਈ ਬਹੁਤ ਆ।
ਇਹਨਾਂ ਚੱਲਦੇ
ਇਹਨਾਂ ਦੀ ਤਾਂ ਸਪੀਡ ਹੀ ਬਹੁਤ ਆ ਖਾਣ ਦੀ ਬਈ। ਦੋਵੇਂ ਜਾੜਾਂ ਨਾਲ ਲੱਗੇ ਆ।
ਦੋਵਾਂ ਹੱਥਾਂ ਨਾਲ ਲੱਗਣੀ।
ਹੂੰ ਆਪਾਂ ਪਹੁੰਚ ਗਏ ਜੀ ਲਾਲ ਘਾਟੀ, ਲਾਲ ਟਿੱਬਾ ਵੀ ਕਹਿ ਦਿੰਦੇ ਆ। ਪਾਉਂਟਾ ਸਾਹਿਬ ਰਹਿ ਗਿਆ ਇੱਥੋਂ ਤਕਰੀਬਨ ਗਿਆਰਾਂ ਕੁ ਕਿਲੋਮੀਟਰ ਤੇ ਪਿੱਛੇ ਚੜ੍ਹਾਈ ਬਹੁਤ ਸੀ। ਆਪਾਂ ਹੁਣ ਅੱਗੇ ਅੱਗੇ ਹੁਣ ਢਾਲ ਹੀ ਹੈ, ਅੱਗੇ ਹੁਣ ਆਪਣੇ ਢਾਲ ਆ। ਹਾਂਜੀ, ਅੱਛਾ, ਮਿੱਠਾ ਮਿੱਠਾ ਪਾਤਾ?
ਮਿੱਠਾ ਪਾਤਾ, ਪੱਤੀ ਪਾਣੀ ਹੈ, ਪੱਤੀ ਨਾ ਪਾਈ ਅਜੇ।
ਅੱਛਾ, ਪੱਤੀ ਬਾਅਦ ਚ।
ਹਾਂ ਹਾਂ, ਪੱਤੀ ਉਹ ਮੈਂ ਦੁੱਧ ਕੱਢ ਲਾਂਗਾ ਨਾ।
ਅੱਛਾ ਅੱਛਾ,
ਵਾਲਾ ਖਾਣ ਵਾਲੇ ਇਹਨੇ ਉੱਠ ਜਾਣੇ ਬਸ ਹੁਣ।
ਨਹੀਂ ਨਹੀਂ, ਮੇਰਾ ਧਿਆਨ ਆ ਪੂਰਾ।
ਸੇਕ ਬੜਾ ਲੱਗਦਾ ਇਹਦੇ ਚ।
ਸੱਜਰ ਸੂਈ ਮੱਝ ਦਾ ਦੁੱਧ ਆ ਪਿਓਰ,
ਮੈਨੂੰ ਵੀ ਲੱਗਦਾ।
ਤਿਆਰ ਆ ਕੰਮ। ਗਲਾਸ ਗਲੂਸ ਕਿੱਥੇ ਆ?
ਗਲਾਸ ਲਿਆਣਾ ਮੈਂ ਬਸ।
ਅੱਛਾ, ਚਾਹ ਮਸਤ ਆ। ਚਾਹ ਚਾਹ ਬਣੀ। ਆਪਾਂ ਖੜੇ ਆ ਲਾਲ ਪਹਾੜੀ ਤੇ। ਇਹ ਲਾਲ ਪਹਾੜੀ ਇਹਨੂੰ ਕਹਿ ਦਿੰਦੇ ਆ। ਇਹ ਤੋਂ ਅੱਗੇ ਹੁਣ ਢਾਲ ਆ, ਇਹ ਪਿੱਛੇ ਖੱਡ ਆ ਸਾਹਮਣੇ,
ਆਹ ਕੱਢ ਲਿਆ ਆਪਾਂ ਗੁਰਦੁਆਰਾ।
ਤੇ ਇਹ ਖੜੇ ਆਪਣੇ ਸਾਈਕਲ। ਚਾਹ ਤਿਆਰ ਆ ਆਪਣੀ। ਗਲਾਸ ਇੱਥੇ ਪਿਆ ਮੇਰਾ, ਉਹ ਪਿਆ ਮੇਰਾ ਗਲਾਸ ਵਿੱਚ ਪਾ। ਰੈਡੀ ਚਾਹ, ਟਾਟਾ ਦੀ ਚਾਹ ਬਣਾਈਏ। ਇਹ ਵਿਊ ਇੱਥੇ, ਇਹ ਆ ਲਾਲ ਘਾਟੀ ਸਾਹਮਣੇ, ਲਾਲ ਪਹਾੜ, ਤੇ ਇਹ ਬਣੀ ਜਾਂਦੀ ਆ ਚਾਹ। ਚਾਹ ਪੀ ਕੇ ਆਪਾਂ ਚੱਲਦੇ ਆ ਪਾਉਂਟਾ ਸਾਹਿਬ ਨੂੰ। ਚਾਹ ਵੀ ਸੌ ਮੀਲ ਦੀ ਹੈ।
ਚਾਹ ਤਿਆਰ ਹੋ ਗਈ ਹੈ, ਚਾਹ ਪੀਵੋ ਤੇ ਚਾਹ ਪੀ ਕੇ ਟਾਈਮ ਨਾਲ ਆਪਾਂ ਚੱਲੀਏ।
ਹਾਂ,
ਪਾਉਂਟਾ ਸਾਹਿਬ ਇੱਥੋਂ ਰਹਿ ਗਿਆ, ਬੋਰਡ ਸਾਹਮਣੇ ਲੱਗਾ ਗਿਆਰਾਂ ਕਿਲੋਮੀਟਰ, ਗਿਆਰਾਂ ਚੋਂ ਸੱਤ ਅੱਠ ਕਿਲੋਮੀਟਰ ਢਲਾਣ ਹੈ, ਡਾਊਨ ਹੈ।
ਗਿਆਰਾਂ ਗਿਆਰਾਂ ਕਿਲੋਮੀਟਰ ਡਾਊਨ ਆ ਨੀ।
ਬਸ ਪੈਂਡਲ ਨਹੀਂ ਮਾਰਨਾ ਆਪਣਾ, ਕੱਪੜੇ ਪਾਣੇ ਪੈਣਗੇ ਆਪਾਂ ਨੂੰ।
ਹੂੰ ਹਾਂ,
ਸੋ ਪੀ ਕੇ ਚਾਹ ਨਿਕਲਦੇ ਆ।
ਆਪਾਂ ਪਹੁੰਚ ਗਏ ਪਾਉਂਟਾ ਸਾਹਿਬ। ਛੇ ਸਵਾ ਛੇ ਦਾ ਟਾਈਮ ਹੋ ਗਿਆ ਤਕਰੀਬਨ। ਸਵੇਰੇ ਸਾਢੇ ਕੁ ਛੇ ਵਜੇ ਚੱਲੇ ਸੀ ਤੇ ਪਾਉਂਟਾ ਸਾਹਿਬ ਪਹੁੰਚ ਗਏ। ਹੁਣ ਦੇਖਦੇ ਹਾਂ ਕੋਈ ਰਿਹਾਇਸ਼ ਦਾ ਬੰਦੋਬਸਤ, ਰਹਿਣ ਦਾ ਬੰਦੋਬਸਤ ਕਰਕੇ ਉਸ ਤੋਂ ਬਾਅਦ ਫਿਰ ਮੂੰਹ ਹੱਥ ਧੋ ਕੇ ਕਰਦੇ ਹਾਂ ਮਹਾਰਾਜ ਦੇ ਦਰਸ਼ਨ ਮੇਲੇ। ਪਹੁੰਚ ਗਏ ਜੀ ਪਾਉਂਟਾ ਸਾਹਿਬ, ਛੇ ਸਵਾ ਛੇ ਦਾ ਟਾਈਮ ਹੋ ਗਿਆ ਹੁਣ। ਹੁਣ ਦੇਖਦੇ ਹਾਂ ਰਿਹਾਇਸ਼ ਦਾ ਕੋਈ ਬੰਦੋਬਸਤ ਦੇਖ ਕੇ ਉਸ ਤੋਂ ਬਾਅਦ ਫਿਰ ਦੇਖਦੇ ਹਾਂ, ਫਿਰ ਕਰਦੇ ਹਾਂ ਮਹਾਰਾਜ ਦੇ ਦਰਸ਼ਨ ਮੇਲੇ।
ਆਪਾਂ ਨੂੰ ਮਿਲ ਗਿਆ ਸੀ ਜੀ ਕਮਰਾ। ਇਹ ਕਮਰਾ ਆਪਣਾ ਇਸ ਤਰ੍ਹਾਂ ਦਾ ਇੱਥੇ ਵਿਊ ਹੈ। ਇਹ ਕਮਰੇ ਨੇ ਸਾਰੇ ਥੱਲੇ ਥੱਲੇ ਨੂੰ ਦੂਜੀ ਮੰਜ਼ਿਲ ਤੇ ਆ। ਇਹ ਕਮਰਾ ਆਪਣਾ, ਕਮਰੇ ਦੀਆਂ ਸਹੂਲਤਾਂ ਬਹੁਤ ਵਧੀਆ। ਇਹ ਬੈੱਡ ਲੱਗੇ ਆ, ਚਾਰ ਬੈੱਡ ਨੇ ਤੇ ਇਹ ਰਜਾਈਆਂ ਨੇ ਇੱਧਰ ਆਪਣੇ ਕੋਲੇ। ਵਧੀਆ ਰਹਿਣ ਬੰਦੋ ਰਹਿਣ ਦਾ ਬੰਦੋਬਸਤ ਵਧੀਆ। ਬਾਥਰੂਮ ਥੋੜ੍ਹੇ ਅਲੱਗ ਨੇ, ਅਟੈਚ ਬਾਥਰੂਮ ਆ ਜਿਹੜਾ ਉਹ ਪੇਡ ਆ, ਹਜ਼ਾਰ ਰੁਪਈਆ ਰੂਮ ਆ, ਪਰ ਇਹ ਫ੍ਰੀ ਆਫ ਕਾਸਟ ਆ, ਇਹ ਆਪਾਂ ਨੂੰ ਮਿਲ ਗਿਆ। ਤੇ ਇਹ ਚਾਰ ਬੈੱਡ ਲੱਗੇ ਆ, ਇੱਕ ਵਧੀਆ ਫੈਮਿਲੀ ਪੂਰੀ ਕੰਪਲੀਟ ਰੈਸਟ ਕਰ ਸਕਦੀ ਹੈ। ਹੁਣ ਆਪਾਂ ਕਰਦੇ ਹਾਂ ਰੈਸਟ, ਹੁਣ ਆਪਾਂ ਕਰਦੇ ਹਾਂ ਰੈਸਟ। ਬਸ ਅੱਜ ਛੋਟਾ ਜਿਹਾ ਵਲੌਗ ਬਣਾਇਆ ਸੀ ਤੇ ਆਪਾਂ ਇੱਥੇ ਐਂਡ ਕਰਦੇ ਹਾਂ। ਹੁਣ ਆਪਾਂ ਕਰਦੇ ਹਾਂ ਰੈਸਟ, ਇਸ਼ਨਾਨ ਪਾਣੀ ਕਰਦੇ ਹਾਂ। ਇਸ਼ਨਾਨ ਪਾਣੀ ਤਾਂ ਬਈ ਔਖਾ, ਠੰਡਾ। ਮੂੰਹ ਹੱਥ ਧੋ ਕੇ ਜੇ ਇਸ਼ਨਾਨ ਪਾਣੀ ਕੀਤਾ ਗਿਆ, ਇਸ਼ਨਾਨ ਪਾਣੀ ਨਹੀਂ ਤੇ ਮੂੰਹ ਹੱਥ ਧੋ ਕੇ ਚੇਂਜ ਚੂੰਜ ਕਰਕੇ ਫਿਰ ਦਰਬਾਰ ਸਾਹਿਬ ਮੱਥਾ ਟੇਕ ਕੇ ਆਉਂਦੇ ਹਾਂ ਤੇ ਸਵੇਰੇ ਨਿਕਲਾਂਗੇ ਵਾਪਸੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਡੀ ਵੀਡੀਓ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ। ਹਾਂਜੀ, ਆਪਾਂ ਪਹੁੰਚ ਗਏ ਸੀ ਪਾਉਂਟਾ ਸਾਹਿਬ ਤੇ ਕਮਰਾ ਰੂਮ ਮਿਲ ਗਿਆ ਆਪਾਂ ਨੂੰ। ਰੂਮ ਦੇ ਵਿੱਚ ਹੁਣ ਕਰਦੇ ਹਾਂ ਰੈਸਟ, ਪ੍ਰਸ਼ਾਦਾ ਪਾਣੀ ਛਕ ਆਏ ਹਾਂ ਗੁਰਦੁਆਰਾ ਸਾਹਿਬ, ਬਾਹਰ ਬਾਜ਼ਾਰ ਵੀ ਘੁੰਮ ਫਿਰ ਆਏ ਹਾਂ ਤੇ ਹੁਣ ਦੇਖਦੇ ਹਾਂ, ਹੁਣ ਤਾਂ ਰੈਸਟ ਹੀ ਬਣਦੀ ਹੈ ਬਾਈ, ਹੁਣ ਬਸ ਰੈਸਟ ਹੀ ਕਰਾਂਗੇ। ਪਾਉਂਟਾ ਸਾਹਿਬ ਆਪਾਂ ਗੁਰਦੁਆਰਾ ਸਾਹਿਬ ਦਰਸ਼ਨ ਮੇਲੇ ਕਰ ਲਏ ਤੇ ਮੌਸਮ ਕਾਫੀ ਖਰਾਬ ਆ, ਬੱਦਲ ਬਹੁਤ ਹੋਇਆ ਹੋਇਆ। ਬਾਕੀ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਦੇ ਦਰਸ਼ਨ ਕਰਾਉਣੇ ਆ। ਇਹ ਉਹ ਜਗ੍ਹਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਬਵੰਜਾ ਕਵੀਆਂ ਦਾ ਦਰਬਾਰ ਸਜਾਉਂਦੇ ਹੁੰਦੇ ਸੀ। ਇਹ ਉਸ ਯਾਦ ਦੇ ਵਿੱਚ ਸਥਾਨ ਬਣਾਇਆ ਹੋਇਆ ਹੈ ਇੱਥੇ। ਇਸ ਤਰ੍ਹਾਂ ਇਹ ਗੁਰਦੁਆਰਾ ਸਾਹਿਬ ਆ ਕਿ ਨਹੀਂ? ਸ਼ੀਸ਼ ਮਹਿਲ ਸਾਹਿਬ, ਇਹ ਦਸਤਾਰ ਸਥਾਨ, ਮਹਾਰਾਜ ਦਸਤਾਰ ਸਜਾਉਂਦੇ ਸੀ ਇੱਥੇ। ਇਹ ਲੰਗਰ ਹਾਲ। ਇਸ ਸਥਾਨ ਦੀ ਕਾਰ ਸੇਵਾ ਦਿੱਲੀ ਵਾਲੇ ਬਾਬੇ ਕਰ ਰਹੇ ਆ। ਸਤਨਾਮ ਵਾਹਿਗੁਰੂ।
ਇਹ ਉਹ ਨਦੀ ਹੈ ਜਿਹਨੂੰ ਮਹਾਰਾਜ ਨੇ ਹੁਕਮ ਕੀਤਾ ਸੀ ਵੀ ਦਰਬਾਰ ਸਾਹਿਬ ਇੱਧਰ, ਇਹ ਸਾਹਮਣੇ ਕਵੀ ਦਰਬਾਰ ਲੱਗਦਾ ਸੀ ਉੱਧਰ, ਇਹ ਜਿਹੜਾ ਇਹ ਇਹ ਤੇ ਇੱਥੇ ਇਹਦਾ ਸ਼ੋਰ ਬਹੁਤ ਸੀ, ਪਾਣੀ ਦਾ ਖੜਕਾ ਬਹੁਤ ਸੀ, ਤੇ ਮਹਾਰਾਜ ਨੇ ਬਚਨ ਕੀਤਾ ਵੀ ਇੱਥੇ ਸਾਡਾ ਕਵੀ ਦਰਬਾਰ ਲੱਗਦਾ, ਵੀ ਤੂੰ ਹੌਲੀ ਚੱਲਿਆ ਕਰ। ਇਹ ਹੁਣ ਇੱਥੇ ਖੜਕਾ ਨਹੀਂ ਕਰਦੀ, ਇੱਥੋਂ ਅੱਗੇ ਜਾ ਕੇ ਪਾਣੀ ਦੀ ਸਾਊਂਡ ਬਹੁਤ ਆ ਤੇ ਪਿੱਛੇ ਵੀ ਪਾਣੀ ਦੀ ਸਾਊਂਡ ਬਹੁਤ ਆ, ਪਰ ਅੱਗੇ ਨਹੀਂ ਹੈ। ਤੇ ਹੁਣ ਆਪਾਂ ਜਿੱਥੇ ਆਪਾਂ ਖੜੇ ਆ, ਇਹ ਸਾਹਮਣੇ ਪੁਲ ਆ। ਇਹ ਜਿਹੜਾ ਪੁਲ ਆ, ਇਹ ਇਸ ਸਾਈਡ ਤਾਂ ਹਿਮਾਚਲ ਆ, ਗੁਰਦੁਆਰਾ ਸਾਹਿਬ ਜਿੱਥੇ ਆਪਾਂ ਖੜੇ ਆ, ਤੇ ਇਹ ਪੁਲ ਦੇ ਪਰਲੀ ਸਾਈਡ ਉੱਤਰਾਖੰਡ ਸ਼ੁਰੂ ਹੋ ਜਾਂਦਾ। ਇਹ ਬਾਰਡਰ ਇੱਕ ਹਿਸਾਬ ਦਾ ਮੰਨੋ ਆਪਾਂ ਵੀ ਇਹ ਉੱਤਰਾਖੰਡ, ਇੱਥੋਂ ਪਰਲੀ ਸਾਈਡ ਉੱਤਰਾਖੰਡ। ਇਹੀ ਸੜਕ ਅੱਗੇ ਰਿਸ਼ੀਕੇਸ਼ ਹੁੰਦੀ ਹੋਈ ਅੱਗੇ ਹੇਮਕੁੰਟ ਸਾਹਿਬ ਨੂੰ ਚਲੀ ਜਾਂਦੀ ਹੈ। ਇਹ ਪਰਲੀ ਸਾਈਡ ਉੱਤਰਾਖੰਡ ਆ। ਆਪਾਂ ਇਸ ਟਾਈਮ ਬਾਰਡਰ ਤੇ ਖੜੇ ਆ ਹਿਮਾਚਲ ਦੇ ਤੇ ਸਾਹਮਣੇ ਉੱਤਰਾਖੰਡ ਆ। ਇਹ ਦੋਵੇਂ ਸਟੇਟਾਂ ਨੂੰ ਡਿਵਾਈਡ ਵੀ ਕਰਦੀ ਹੈ ਇਹ ਨਦੀ। ਨਦੀ ਦਾ ਨਾਂ ਹੈ ਯਮਨਾ, ਯਮਨਾ ਨਦੀ ਹੈ। ਬਹੁਤ ਖੁੱਲੇ ਡਾਏ ਦੇ ਵਿੱਚ ਆ, ਦੇਖੋ ਕਿੰਨਾ ਇਹਦਾ ਡਿਸਟੈਂਸ ਆ ਦੋਵੇਂ ਪਾਸੇ। ਤੇ ਅੱਜ ਤਾਂ ਵਿੱਚ ਪਾਣੀ ਖੈਰ ਹੈ ਨਹੀਂ, ਨਹੀਂ ਇਹ ਤਾਂ ਬਰਸਾਤਾਂ 'ਚ ਫੁੱਲ ਭਰ ਕੇ ਚੱਲਦੀ ਹੁੰਦੀ ਹੈ। ਇਹ ਹੈ ਜੀ ਲੰਗਰ ਹਾਲ। ਮੌਸਮ ਬੱਦਲ ਬਹੁਤ ਜ਼ਬਰਦਸਤ ਹੋਇਆ ਪਿਆ। ਮੌਸਮ ਕੈਮਰੇ 'ਚ ਤਾਂ ਪਤਾ ਨਹੀਂ ਪਤਾ ਲੱਗ ਰਿਹਾ ਕਿ ਨਹੀਂ ਲੱਗਦਾ, ਪਰ ਮੌਸਮ ਬਹੁਤ ਸੋਹਣਾ ਲੱਗ ਰਿਹਾ ਦੇਖ ਕੇ। ਇਹ ਦਰਬਾਰ ਸਾਹਿਬ ਆ, ਇਹ ਬਵੰਜਾ ਕਵੀਆਂ ਦਾ ਦਰਬਾਰ ਸਥਾਨ। ਤੇ ਆਪਾਂ ਪਾਉਂਟਾ ਸਾਹਿਬ ਤੋਂ ਹੁਣ ਤੁਰਨ ਲੱਗੇ ਆ, ਵਾਪਸੀ ਚੱਲਦੇ ਆ। ਮੌਸਮ ਖਰਾਬ ਹੋ ਗਿਆ, ਕਣੀਆਂ ਆ ਗਈਆਂ ਬਾਈ। ਹਾਂ ਬਾਈ, ਚਲੀਏ?
ਚਲੋ ਜੀ, ਚਲੋ।
ਓ ਚਲੇ ਚੱਲਦੇ ਆ ਹੁਣ, ਬਸ ਤੁਰਦੇ ਆ ਵਾਪਸੀ। ਪਾਉਂਟਾ ਸਾਹਿਬ ਦਾ ਝਾਕਾ, ਹੁਣ ਆਪਾਂ ਚੱਲਦੇ ਆਂ। ਇਹ ਪਾਰਕਿੰਗ ਵਗੈਰਾ ਇੱਧਰ।